ਦੁੱਖਾਂ 'ਚ ਫਸੇ ਰਹੋਗੇ, ਹਾਲਾਤਾਂ 'ਚ ਫਸੇ ਰਹੋਗੇ, ਬਿਮਾਰੀਆਂ 'ਚ ਫਸੇ ਰਹੋਗੇ, ਤੇ ਵੱਧ ਤੋਂ ਵੱਧ ਰਿਸ਼ਤੇਦਾਰ ਕੀ ਕਹਿਣਗੇ? ਹਾਏ ਹਾਏ ਨੀ ਵਿਚਾਰਾ ਮੰਜੀ ਤੇ ਪਿਆ ਏ, ਹਾਏ ਹਾਏ ਨੀ ਵਿਚਾਰੀ ਇੰਨੇ ਚਿਰ ਤੋਂ ਮੰਜੀ ਤੇ ਪਈ। ਕੋਈ ਤੋੜੇਗਾ ਤੁਹਾਡੇ ਦੁੱਖ? ਕੋਈ ਕਰੇਗਾ ਤੁਹਾਨੂੰ ਯਿਸੂ ਮਸੀਹ ਤੋਂ ਬਿਨਾਂ ਕੋਈ ਚੰਗਾ? ਹਾਲੇਲੂਇਆ। ਤੇ ਜਦੋਂ ਸਾਨੂੰ ਪਤਾ ਹੈ ਕਿ ਸਾਡੇ ਦੁੱਖ ਕੋਈ ਤੋੜਨ ਵਾਲਾ ਹੋਰ ਹੈ ਹੀ ਨਹੀਂ, ਕੋਈ ਸਾਨੂੰ ਚੰਗਾ ਕਰਨ ਵਾਲਾ ਕੋਈ ਹੋਰ ਹੈ ਹੀ ਨਹੀਂ, ਸਾਨੂੰ ਆਜ਼ਾਦ ਕਰਨ ਵਾਲਾ ਪ੍ਰਭੂ ਯਿਸੂ ਮਸੀਹ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ, ਤੇ ਫਿਰ ਆਪਣਾ ਜੀਵਨ ਪੂਰੀ ਤਰ੍ਹਾਂ ਯਿਸੂ ਮਸੀਹ ਨੂੰ ਦਿਓ। ਫਿਰ ਦੋ ਚਿੱਤੇ ਬਣ ਕੇ ਪ੍ਰਭੂ ਦੇ ਵਿੱਚ ਨਾ ਚੱਲੋ। ਹਾਲੇਲੂਇਆ, ਹਾਲੇਲੂਇਆ। ਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਇਨਸਾਨ ਕਦੇ ਵੀ ਨਹੀਂ ਤਰਦਾ। ਵੀ ਸਾਡਾ ਮਨ ਡਾਵਾਂ ਡੋਲ ਜਿਹਾ ਵੀ ਹੁੰਦਾ ਰਵੇ ਕਿ ਨਹੀਂ ਆਪਾਂ ਪ੍ਰਭੂ ਨੂੰ ਵੀ ਮੰਨਣਾ ਆ, ਨਹੀਂ ਥੋੜਾ ਜਿਹਾ ਆਪਾਂ ਇੱਧਰ ਵੀ ਜਾਣਾ ਆ, ਲੋਕ ਕੀ ਕਹਿਣਗੇ, ਨਹੀਂ ਥੋੜਾ ਜਿਹਾ ਆਪਾਂ ਇੱਧਰ ਵੀ ਕਰਨਾ, ਲੋਕ ਕੀ ਕਹਿਣਗੇ। ਲੋਕਾਂ ਨੇ ਕੀ ਕਹਿਣਾ ਤੁਹਾਨੂੰ? ਬਿਮਾਰੀਆਂ ਦੇ ਵਿੱਚ ਫਸ ਗਏ ਆ, ਕਲਾ ਕਲੇਸ਼ ਵਿੱਚ ਫਸ ਗਏ, ਘਰ ਦੀ ਗਰੀਬੀ ਵਿੱਚ ਫਸ ਗਏ, ਤੇ ਤੁਸੀਂ ਆਪਣੇ ਘਰਾਂ ਵਿੱਚ ਬੈਠੇ ਰਹੋਗੇ ਤੇ ਫਿਰ ਲੋਕ ਤੁਹਾਨੂੰ ਦੇ ਦੇਣਗੇ ਕੁਛ। ਤੇ ਜੇਕਰ ਤੁਸੀਂ ਆਪਣੇ ਘਰ ਵਿੱਚ ਚੰਗੇ ਭਲੇ ਹੋ, ਤੰਦਰੁਸਤ ਹੋ, ਤੁਹਾਡੇ ਘਰ ਵਿੱਚ ਖੁਸ਼ੀ ਆਨੰਦ ਹੈ, ਤੁਹਾਡੇ ਵਿੱਚ ਸੁੱਖ ਸ਼ਾਂਤੀ ਹੈ, ਘਰਾਂ ਦੇ ਵਿੱਚ ਤੁਹਾਡੀਆਂ ਕਮਾਈਆਂ 'ਚ ਬਰਕਤ ਹੈ, ਤੇ ਤੁਸੀਂ ਸੰਸਾਰ ਤੋਂ ਕੀ ਕਰਨਾ? ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਸੋ ਹੁਣ ਉਹਨਾਂ ਲਈ ਜਿਹੜੇ ਮਸੀਹ ਯਿਸੂ ਵਿੱਚ ਹਨ, ਸਜ਼ਾ ਦਾ ਹੁਕਮ ਨਹੀਂ ਉਹਨਾਂ ਨੂੰ।